ਇੱਕ ਦੇਖਭਾਲਕਰਤਾ ਹੋਣ ਦੇ ਸਭ ਤੋਂ ਚੁਣੌਤੀਪੂਰਨ ਪਹਿਲੂਆਂ ਵਿੱਚੋਂ ਇੱਕ ਹੈ ਦੇਖਭਾਲ ਪ੍ਰਾਪਤਕਰਤਾ ਦੇ ਸਰੀਰਕ ਬਦਲਾਅ ਦੇ ਸਿੱਝਣ ਨੂੰ ਸਿੱਖਣਾ ਜੋ ਆਪਣੇ ਜੀਵਨ ਦੇ ਅੰਤ ਨੂੰ ਅਨੁਭਵ ਕਰ ਰਿਹਾ ਹੋਵੇ। ਇਸ ਬਦਲਾਅ 'ਚ ਜਾਣ ਵਾਲੇ ਕਿਸੇ ਮਰੀਜ਼ ਨੂੰ ਸ਼ਾਇਦ ਜਜ਼ਬਾਤਾਂ ਦਾ ਹੜ੍ਹ ਆ ਜਾਵੇ ਅਤੇ ਹੋ ਸਕਦਾ ਹੈ ਕਿ ਤੁਹਾਨੂੰ ਇਸ ਦਾ ਪਤਾ ਨਾ ਹੋਵੇ ਕਿ ਕੀ ਉਮੀਦ ਕਰਨੀ ਹੈ ਜਾਂ ਕਿਵੇਂ ਵਿਵਹਾਰ ਕਰਨਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜੀਵਨ ਦੇ ਅੰਤ ਵਿੱਚ ਹੋਣ ਵਾਲੇ ਸਰੀਰਕ ਬਦਲਾਅ ਬਾਰੇ ਜਾਣੂ ਕਰਵਾਵਾਂਗੇ ਅਤੇ ਤੁਹਾਨੂੰ ਕੁਝ ਨੁਕਤੇ ਦੱਸਾਂਗੇ ਕਿ ਇੱਕ ਦੇਖਭਾਲਕਰਤਾ ਵਜੋਂ ਤੁਸੀਂ ਇਸ ਨੂੰ ਕਿਵੇਂ ਪ੍ਰਬੰਧ ਕਰਨਾ ਹੈ। ਜਦੋਂ ਦੇਖਭਾਲ ਪ੍ਰਾਪਤਕਰਤਾ ਨੂੰ ਕੋਈ ਜਾਨਲੇਵਾ ਬਿਮਾਰੀ ਹੋਵੇ, ਸਮਾਂ ਬੀਤਣ ਦੇ ਨਾਲ ਉਹ ਕੰਮ ਕਰਨ ਦੇ ਕਾਬਿਲ ਨਹੀਂ ਰਹਿੰਦੇ ਜੋ ਉਹ ਪਹਿਲਾਂ ਕਰ ਸਕਦੇ ਹੋਣ, ਜਿਵੇਂ ਕਿ ਉਹ ਬੁਨਿਆਦੀ ਸਰੀਰਕ ਕਿਰਿਆਵਾਂ ਨਹੀਂ ਕਰ ਸਕਦੇ, ਤਾਂ ਉਹਨਾਂ ਦੀ ਦੇਖਭਾਲ ਕਰਨੀ ਵੱਧ ਜਾਂਦੀ ਹੈ। ਇੱਕ ਦੇਖਭਾਲਕਰਤਾ ਵਜੋਂ ਦੇਖਭਾਲ ਪ੍ਰਾਪਤਕਰਤਾ ਦੇ ਸਰੀਰਕ ਬਦਲਾਵ ਲਈ ਤਿਆਰ ਰਹਿਣਾ ਜ਼ਰੂਰੀ ਹੁੰਦਾ ਹੈ ਜਦੋਂ ਉਹ ਆਪਣੀ ਜ਼ਿੰਦਗੀ ਦੇ ਅੰਤ ਦੇ ਨੇੜੇ ਹੋਣ। ਤੁਸੀਂ ਭੁੱਖ ਦੇ ਘਟਣ ਨੂੰ ਨੋਟਿਸ ਕਰ ਸਕਦੇ ਹੋ, ਜੋ ਕਈ ਵਾਰ ਨਾਟਕੀ ਢੰਗ ਨਾਲ ਭਾਰ ਘਟਣ ਦਾ ਕਾਰਨ ਬਣਦੇ ਹਨ। ਉਹਨਾਂ ਨੂੰ ਖਾਣਾ ਅਤੇ ਪੇਅ ਪਦਾਰਥਾਂ ਦੀ ਪੇਸ਼ਕਸ਼ ਕਰੋ ਜਦੋਂ ਉਹ ਭੁੱਖੇ ਹੋਣ, ਨਾ ਕਿ ਨਿਯਮਿਤ ਖਾਣੇ ਦੇ ਸਮੇਂ ਤੇ। ਉਹਨਾਂ ਨੂੰ ਖਾਣ ਲਈ ਪ੍ਰੇਰਿਤ ਕਰਨਾ ਠੀਕ ਹੈ, ਪਰ ਉਹਨਾਂ ਨੂੰ ਮਜਬੂਰ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਉਹ ਜ਼ਿਆਦਾ ਖਾਣਾ ਨਹੀਂ ਖਾਂਦੇ ਤਾਂ ਤੁਸੀਂ ਇਹ ਵੀ ਦੇਖੋਗੇ ਕਿ ਉਹ ਕਿੰਨੀ ਵਾਰ ਬਾਥਰੂਮ ਜਾਂਦੇ ਹਨ ਅਤੇ ਉਹ ਆਪਣੇ ਆਪ ਨੂੰ ਗਿੱਲਾ ਜਾਂ ਗੰਦਾ ਕਰ ਲੈਂਦੇ ਹਨ। ਪੇਟ ਦਰਦ ਜਾਂ ਉਲਟੀਆਂ ਸ਼ੁਰੂ ਹੋ ਜਾਣ ਤਾਂ ਉਹਨਾਂ ਦੇ ਸਿਹਤ ਸੰਭਾਲ ਪ੍ਰਦਾਤਾ ਵੱਲੋਂ ਸੁਝਾਈਆਂ ਹੋਈਆਂ ਦਵਾਈਆਂ ਸਹਾਇਕ ਹੋ ਸਕਦੀਆਂ ਹਨ। ਮੂੰਹ ਦਾ ਸੁੱਕਾ ਜਾਂ ਦੁਖਦੇ ਹੋਣਾ ਵੀ ਇੱਕ ਹੋਰ ਸਰੀਰਕ ਬਦਲਾਅ ਹੈ। ਇਸ ਲਈ ਉਹਨਾਂ ਨੂੰ ਪੀਣ ਲਈ ਪ੍ਰੇਰਿਤ ਕਰੋ ਅਤੇ ਮੂੰਹ ਸਪੰਜ ਅਤੇ ਨਮੀ ਸਪਰੇਅ ਨਾਲ ਮੂੰਹ ਨੂੰ ਦੇਖਭਾਲ ਪ੍ਰਦਾਨ ਕਰਦੇ ਹਨ। ਉਹਨਾਂ ਨੂੰ ਕੋਮਲ, ਠੰਡੇ ਖਾਣੇ ਜਿਸ ਨੂੰ ਉਹਨਾਂ ਨੂੰ ਚੱਬਣਾ ਨਾ ਪਵੇ ਉਸ ਦੀ ਪੇਸ਼ਕਸ਼ ਕਰੋ ਅਤੇ ਜੇ ਉਹ ਨਕਲੀ ਦੰਦਾਂ ਨੂੰ ਪਹਿਨਦੇ ਹਨ ਤਾਂ ਉਹਨਾਂ ਨੂੰ ਉਤਾਰਨਾ ਵਧੇਰੇ ਆਰਾਮਦਾਇਕ ਹੋ ਸਕਦਾ ਹੈ। ਜ਼ਿੰਦਗੀ ਦੇ ਅੰਤ ਦੇ ਨਜ਼ਦੀਕ ਰਹਿਣ ਵਾਲੇ ਲੋਕਾਂ ਲਈ ਥੱਕ ਜਾਣਾ ਬਹੁਤ ਹੀ ਆਮ ਗੱਲ ਹੈ। ਤੁਸੀਂ ਵੇਖੋਗੇ ਕਿ ਤੁਹਾਡਾ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਆਮ ਨਾਲੋਂ ਜ਼ਿਆਦਾ ਸੌਂਦਾ ਹੋਵੇਗਾ ਅਤੇ ਉਹਨਾਂ ਨੂੰ ਜਗਾਉਣਾ ਬਹੁਤ ਮੁਸ਼ਕਿਲ ਹੋਵੇਗਾ। ਕਿਸੇ ਖਾਸ ਮੌਕੇ ਤੇ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਦਾ ਆਉਣਾ ਵੱਧ ਜਾਂਦਾ ਹੈ, ਇਸ ਲਈ ਉਹਨਾਂ ਦੀ ਇੱਛਾ ਦੀ ਕਦਰ ਕਰੋ ਜੇ ਉਹ ਕਹਿਣ ਕਿ ਉਹ ਕਿਤੇ ਜਾਣ ਲਈ ਬਹੁਤ ਥੱਕ ਚੁੱਕੇ ਹਨ। ਤੁਹਾਡੇ ਦੇਖਭਾਲ ਪ੍ਰਾਪਤਕਰਤਾ ਨੂੰ ਦਰਦ ਵੀ ਹੋ ਸਕਦਾ ਹੈ। ਜਦੋਂ ਉਹ ਚੱਲ ਰਹੇ ਹੋਣ ਅਤੇ ਕਚੀਚੀ ਕੱਢਦੇ ਹੋਣ ਤਾਂ ਉਹਨਾਂ ਨੂੰ ਚੱਲਣ ਫਿਰਨ ਵਿੱਚ ਦਰਦ ਹੋ ਸਕਦਾ ਹੈ। ਉਹਨਾਂ ਦੇ ਸਿਹਤ ਸੰਭਾਲ ਪ੍ਰਦਾਤਾ ਨਾਲ ਗੱਲ ਕਰੋ ਕਿ ਉਹਨਾਂ ਦੀਆਂ ਦਵਾਈਆਂ ਨੂੰ ਬਦਲਣ ਦਾ ਵਿਕਲਪ ਹੈ। ਉਹਨਾਂ ਨੂੰ ਬੈੱਡ ਤੇ ਜ਼ਖਮ ਹੋਣ ਤੋਂ ਬਚਣ ਲਈ ਉਹਨਾਂ ਦੀ ਸਥਿਤੀ ਨੂੰ ਘੱਟੋ-ਘੱਟ ਹਰ ਦੋ ਘੰਟੇ ਬਾਅਦ ਬਦਲੋ। ਇੱਕ ਗਰਮ ਪੈਡ, ਬਰਫ਼ ਦਾ ਪੈਕਟ ਜਾਂ ਮਸਾਜ ਵੀ ਦਰਦ ਵਿੱਚ ਸਹਾਇਕ ਹੁੰਦੇ ਹਨ। ਹਾਲਾਂਕਿ ਉਹਨਾਂ ਦੀ ਚਮੜੀ ਛੂਹਣ ਤੇ ਠੰਡੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਨੂੰ ਹੋਰ ਕੰਬਲ ਦੇਣ ਤੋਂ ਬਚੋ। ਹੋਰ ਭਾਰ ਨਾਲ ਉਹ ਬੇਆਰਾਮੀ ਹੋ ਸਕਦੇ ਹਨ ਅਤੇ ਉਹਨਾਂ ਦਾ ਮੌਜੂਦਾ ਦਰਦ ਵੱਧ ਸਕਦਾ ਹੈ। ਉਹ ਉਲਝਣਾਂ ਤੋਂ ਪੀੜਤ ਵੀ ਹੋ ਸਕਦੇ ਹਨ। ਮਨੋਭਰਮ ਅਤੇ ਗੰਭੀਰ ਮੂਡ ਦਾ ਬਦਲਾਅ। ਆਪਣੇ ਕਿਸੇ ਅਜੀਜ਼ ਨੂੰ ਇਹੋ ਜਿਹਾ ਵਰਤਾਵ ਕਰਨਾ ਮੁਸ਼ਕਿਲ ਹੋ ਸਕਦਾ ਹੈ ਜਿਸ ਬਾਰੇ ਉਹ ਨਾ ਕਰਦੇ ਹੋਣ, ਪਰ ਉਹਨਾਂ ਨੂੰ ਇਹ ਯਕੀਨੀ ਕਰਵਾਓ ਕਿ ਤੁਸੀਂ ਉਹਨਾਂ ਦੇ ਨਾਲ ਹੋ ਅਤੇ ਉਹ ਸੁਰੱਖਿਅਤ ਥਾਂ ਤੇ ਹਨ। ਮੁਸ਼ਕਲ ਸਾਹ ਲੈਣਾ ਜ਼ਿੰਦਗੀ ਦੇ ਅੰਤ ਦੇ ਨੇੜੇ ਹੋਣ ਵਾਲੇ ਲਈ ਇੱਕ ਹੋਰ ਆਮ ਸਰੀਰਕ ਬਦਲਾਅ ਹੈ। ਤੁਹਾਡੇ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਹੰਭਣਾ ਸ਼ੁਰੂ ਕਰ ਸਕਦਾ ਹੈ, ਤੇਜ਼ ਸਾਹ ਲੈ ਸਕਦਾ ਹੈ, ਖਾਲੀ ਸਾਹ ਲੈ ਸਕਦਾ ਹੈ ਜਾਂ ਸਾਹ ਲੈਣ ਵਿੱਚ ਤਕਲੀਫ ਹੋ ਸਕਦੀ ਹੈ। ਹਸਪਤਾਲ ਵਾਲਾ ਬੈੱਡ ਜਾਂ ਆਰਾਮ ਕਰਨ ਵਾਲਾ ਬੈੱਡ ਕਈ ਵਾਰ ਸਹਾਇਕ ਹੋ ਸਕਦਾ ਹੈ ਅਤੇ ਉਹਨਾਂ ਦਾ ਡਾਕਟਰ ਉਹਨਾਂ ਨੂੰ ਕਿਸੇ ਬੇਆਰਾਮੀ ਨੂੰ ਆਸਾਨ ਕਰਨ ਲਈ ਦਵਾਈਆਂ ਜਾਂ ਆਕਸੀਜਨ ਥੈਰੇਪੀ ਦੇਣ ਯੋਗ ਹੋ ਸਕਦਾ ਹੈ। ਉਹਨਾਂ ਦੇ ਜੀਵਨ ਦੇ ਬਹੁਤ ਹੀ ਅੰਤ ਵਿੱਚ ਉਹਨਾਂ ਦੇ ਸਾਹ ਵਿੱਚ ਬਹੁਤ ਹੀ ਲੰਬਾ ਵਕਫਾ ਤੀਹ ਸੈਕਿੰਡ ਜਾਂ ਜ਼ਿਆਦਾ ਹੋ ਸਕਦਾ ਹੈ। ਉਹ ਜ਼ਿਆਦਾ ਸ਼ੋਰ ਭਰੇ ਸਾਹ ਵੀ ਵਿਕਸਿਤ ਕਰ ਸਕਦੇ ਹਨ, ਜੋ ਹਾਲਾਂਕਿ ਦਰਦ ਭਰੇ ਨਹੀਂ ਹੁੰਦੇ, ਸੁਣਨ ਵਿੱਚ ਔਖਾ ਹੋ ਸਕਦਾ ਹੈ। ਇਹਨਾਂ ਸਰੀਰਕ ਬਦਲਾਵਾਂ ਨੂੰ ਸਮਝ ਕੇ ਤੁਸੀਂ ਅੰਤਿਮ ਪੜਾਅ ਲਈ ਦੇਖਭਾਲਕਰਤਾ ਵਜੋਂ ਤਿਆਰ ਹੋ ਸਕਦੇ ਹੋ। ਜੇ ਸੰਭਵ ਹੋਵੇ ਤਾਂ ਆਪਣੇ ਦੇਖਭਾਲ ਪ੍ਰਾਪਤਕਰਤਾ ਦੀਆਂ ਤਰਜੀਹਾਂ ਅਤੇ ਇੱਛਾਵਾਂ ਬਾਰੇ ਪਹਿਲਾਂ ਗੱਲ ਕਰੋ ਅਤੇ ਸਹਾਇਤਾ ਲਈ ਆਪਣੇ ਦੋਸਤਾਂ ਅਤੇ ਪਰਿਵਾਰਾਂ ਨਾਲ ਚਰਚਾ ਕਰਨ ਤੋਂ ਨਾ ਡਰੋ। ਆਪਣੇ ਅਜੀਜ਼ ਦੇ ਜੀਵਨ ਦੇ ਅੰਤ ਨੂੰ ਦੇਖਣਾ ਆਸਾਨ ਨਹੀਂ ਹੁੰਦਾ, ਪਰ ਤੁਸੀਂ ਇਹ ਯਕੀਨ ਮਹਿਸੂਸ ਕਰਦੇ ਹੋ ਕਿ ਇਸ ਮੁਸ਼ਕਿਲ ਸਮੇਂ ਦੌਰਾਨ ਤੁਸੀਂ ਉਹਨਾਂ ਨੂੰ ਆਰਾਮਦਾਇਕ ਬਣਾਉਣ ਲਈ ਸਹੀ ਕਦਮ ਚੁੱਕੇ ਹਨ। ਜ਼ਿੰਦਗੀ ਦੇ ਅੰਤ ਦੀ ਪਹਿਲਾਂ ਤੋਂ ਤਕਨੀਕੀ ਦੇਖਭਾਲ ਕਿਵੇਂ ਕਰਨ ਲਈ ਸਾਡੀ ਵੀਡੀਓ ਦੇਖੋ।